ਸਤਿ ਸ਼੍ਰੀ ਅਕਾਲ, ਸਲਾਮ, ਨਮਸਤੇ। ਦਿਨ ਚੌਦਾਂ ਜੁਲਾਈ, ਅੱਜ ਇੱਥੇ ਫਰਾਂਸ ਦੇ ਵਿੱਚ ਨੈਸ਼ਨਲ ਫਿਫਥ ਨੈਸ਼ਨਲ ਡੇ, ਜਿਹਨੂੰ ਕਹਿੰਦੇ ਆ ਨੈਸ਼ਨਲ ਡੇ। ਅੱਜ ਆਪਾਂ ਚੱਲੇ ਆ ਸਮੁੰਦਰ ਦੇ ਲਾਗੇ ਤੇ ਸਮੁੰਦਰ ਜਿਹੜਾ ਇੱਥੇ ਪੈਂਦਾ, ਕਈ ਇਲਾਕੇ 'ਚ ਸਾਰੇ ਪਾਸੇ ਸਮੁੰਦਰ ਲੱਗਦਾ ਫਰਾਂਸ ਨੂੰ, ਪਰ ਆਪਾਂ ਚੱਲੇ ਹਾਂ ਸਾਈਡ ਲਾ ਆਵਰ ਵੱਲ ਤੇ ਨਾਲ ਚੱਲੇ ਨੇ ਮੇਰੇ ਬਾਈ, ਮੇਰੇ ਨਾਲ ਨੇ ਬਾਈ।
ਇਹ ਵਿਨੇ ਭਾਜੀ, ਹੈਪੀ ਭਾਜੀ, ਮੰਨੀ ਭਾਜੀ, ਬਿੱਟੂ ਭਾਜੀ, ਜੀਤੂ ਭਾਜੀ ਗੁਜਰਾਤ ਤੋਂ,
ਉਹ ਨਹੀਂ,
ਇਹ ਜੂ- ਜੂਰੇ ਤੋਂ ਭਾਈ ਜੀਤਾ, ਇਹ ਸਰਬਜੀਤ ਸਿੰਘ, ਇਹ ਆਪਣੇ ਅਬਦੁਲ ਅਫਗਾਨਿਸਤਾਨ ਤੋਂ।
ਇਹ ਬਾਈ ਨੇ ਸਾਡੇ ਵੱਡੇ ਵੀਰ ਨਿਸ਼ਾਨ ਵੀਰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਇੱਥੇ ਬਾਈ ਪਵਾਇਆ ਆਪਾਂ ਗੱਡੀ 'ਚ ਤੇਲ ਤੇ ਨਾਲ ਫਿਰ ਕਹਿੰਦੇ ਸਵੇਰ ਦਾ ਟਾਈਮ ਹੈ, ਸੱਤ ਵਜੇ ਨੇ, ਤੇ ਇੱਥੋਂ ਇੱਕ ਇੱਕ ਕੌਫੀ ਪੀਂਦੇ ਹਾਂ ਸਾਰੇ ਜਣੇ, ਕਿਉਂਕਿ ਸਵੇਰੇ ਸਵੇਰੇ ਨਿਕਲਣ ਲੱਗਿਆ। ਸਵੇਰੇ ਨਿਕਲਣ ਦਾ ਇੱਕ ਫਾਇਦਾ ਇਹ ਕਿ ਉੱਥੇ ਜਾ ਕੇ ਜਿਹੜੀ ਪਾਰਕਿੰਗ ਉਹ ਲੱਭ ਜਾਂਦੀ ਜਲਦੀ ਤੇ ਨਾਲੇ ਰਸ਼ ਘੱਟ ਹੁੰਦਾ। ਤੇ ਇੱਥੋਂ ਪੀਂਦੇ ਹਾਂ ਆਪਾਂ ਇੱਕ ਇੱਕ ਕੌਫੀ। ਇਹ ਬਾਈ ਆਪਾਂ ਚੱਲੇ ਹਾਂ ਹੁਣ, ਇੱਥੇ ਰੁਕੇ ਸੀ ਤੇਲ ਪਾਉਣ ਤੇ ਕੌਫੀ ਕੂਫੀ ਪੀਣ, ਤੇ ਆਪਾਂ ਇੱਥੇ ਬਹਿੰਦੇ ਹਾਂ ਗੱਡੀਆਂ 'ਚ। ਤੇ ਆਪਾਂ ਹੁਣ ਚਾਲੇ ਪਾ ਲਏ ਨੇ ਆਪਣੀ ਮੰਜ਼ਿਲ ਵੱਲ Étretat। ਤੇ ਇਹ ਗੱਡੀ ਚਲਾਉਂਦਾ ਵਾ ਬਾਈ ਨੀਟਾ ਤੇ ਜਿਹੜੀ ਅੱਗੇ ਗੱਡੀ ਜਾਂਦੀ ਪਈ ਉਹ ਵੱਡਾ ਬਾਈ ਨਿਸ਼ਾਨ। ਤੇ ਆਪਾਂ ਟੋਟਲ ਹੈਗੇ ਦਸ ਜਣੇ। ਤੇ ਮੌਸਮ ਬਾਈ ਡਾਵਾਂਡੋਲ ਜਿਹਾ ਮੌਸਮ ਜਿਹੜਾ ਏ, ਕਦੀ ਧੁੱਪ ਚੜ੍ਹ ਜਾਂਦੀ ਤੇ ਕਦੀ ਛਿੱਟਾਂ ਦਾ ਵੀ ਅਸਾਰ ਹੋ ਜਾਂਦੇ। ਤੇ ਟੈਂਪਰੇਚਰ ਇਸ ਟਾਈਮ ਹੈਗਾ ਉੱਨੀ ਡਿਗਰੀ। ਤੇ ਇੱਥੋਂ ਸਾਨੂੰ ਲੱਗਣੇ ਹੁਣ ਡੇਢ ਘੰਟਾ। ਤੇ ਤੁਸੀਂ ਆਲੇ ਦੁਆਲੇ ਦੇਖੋ ਹਰਿਆਲੀ, ਗਰੀਨਰੀ ਜਿਹੜੀ ਬਹੁਤ ਖੂਬਸੂਰਤ। ਸਵੇਰੇ ਨਿਕਲਣ ਦਾ ਇਹੀ ਫਾਇਦਾ ਹੁੰਦਾ ਕਿ ਸਾਨੂੰ ਸੜਕ 'ਤੇ ਜਿਹੜਾ ਰੋਡ 'ਤੇ ਰਸ਼ ਘੱਟ ਮਿਲਦਾ ਹੈ। ਤੇ ਆਪਾਂ ਇਹ ਪੁਲ ਨੂੰ ਪਾਰ ਕਰਾਂਗੇ, ਇਹ ਪੁਲ ਵੀ ਬਹੁਤ ਸੋਹਣਾ ਬਣਾਇਆ। ਉੱਪਰ ਆਸਮਾਨ ਦੇਖੋ ਬਾਈ, ਬੱਦਲ ਜ਼ਿਆਦਾ ਜ਼ਿਆਦਾ ਹੁੰਦੇ ਪਏ ਨੇ। ਤੇ ਆਪਾਂ ਹੁਣ ਚੱਲੇ ਹਾਂ ਸਮੁੰਦਰ 'ਤੇ, ਕਿਤੇ ਬਾਰਿਸ਼ ਨਾ ਆ ਜੇ, ਚਲੋ ਦੇਖਦੇ ਹਾਂ। ਤੇ ਇੱਥੇ ਵੀ ਬਾਈ ਸਾਨੂੰ ਹੁਣ ਪੈਸੇ ਦੇਣੇ ਪੈਣੇ ਨੇ ਅੱਗੇ ਕਿੰਨੇ ਨੇ ਇੱਥੇ ਲੱਗਦੇ ਨੇ ਦੋ ਯੂਰੋ ਤੇ ਅੱਸੀ ਸੈਂਟ ਸਿਰਫ ਇਹ ਜਾਣ ਦੀ।
ਆਪਾਂ ਹੁਣ ਜਿਹੜੇ ਪੁਲ 'ਤੇ ਚੜ੍ਹਨ ਲੱਗੇ ਹਾਂ, ਇਹਦੇ ਥੱਲੇ ਕੋਈ ਸਪੋਰਟ ਨਹੀਂ ਹੈਗੀ, ਬਿਨਾਂ ਸਪੋਰਟਾਂ ਤੋਂ ਇਹ। ਜਿਹੜੇ ਵੀ ਇਹਨਾਂ ਨੇ ਸਪੋਰਟ ਕੀਤੀ ਹੈ, ਉੱਪਰਲੇ ਪਾਸੇ ਹੀ ਨੇ, ਤਾਰਾਂ ਹੋ ਗਈਆਂ ਜਾਂ ਪਾਈਪਾਂ ਹੋ ਗਈਆਂ। ਅਤੇ ਜਿੱਦਾਂ ਹੁਣ ਇੰਡੀਆ ਨੇ ਉਹ ਉਦਘਾਟਨ ਕੀਤਾ ਕਸ਼ਮੀਰ 'ਚ ਸਭ ਨਾਲੋਂ ਉੱਚੇ ਪੁਲ ਦਾ, ਅਤੇ ਇਹ ਪੁਲ ਦੇ ਥੱਲੇ ਕੋਈ ਸਪੋਰਟ ਨਹੀਂ ਹੈਗੀ। ਅਤੇ ਇੱਦਾਂ ਦਾ ਇੱਕ ਹੋਰ ਪੁਲ, ਇਹ ਤੋਂ ਸ਼ਾਨਦਾਰ ਵਧੀਆ ਪੁਲ ਇੱਕ ਬਣਿਆ ਹੈ ਲਾ ਆਵਰ ਦੇ ਲਾਗੇ, ਉਹ ਬਹੁਤ ਸੋਹਣਾ ਪੁਲ ਬਣਿਆ, ਉਹ ਥੋੜ੍ਹਾ ਟਾਈਮ ਹੋਇਆ ਬਣੇ ਨੂੰ। ਅਤੇ ਇੱਕ ਗੱਲ ਹੋਰ ਬਾਈ, ਜਿੱਥੇ ਆਪਾਂ ਹੁਣ ਦੋ ਯੂਰੋ ਅੱਸੀ ਸੈਂਟ ਦਿੱਤੇ ਨੇ ਅਤੇ ਇੱਥੇ ਹੋਰ ਵੀ ਪੈਸੇ ਲੱਗਦੇ ਨੇ, ਉਹ ਆਟੋਮੈਟਿਕ ਤੁਹਾਨੂੰ ਉਹ ਔਨਲਾਈਨ ਤਾਰਨੇ ਪੈਣੇ, ਕਿਉਂਕਿ ਪਹਿਲਾਂ ਜਿਹੜੇ ਹੁੰਦੇ ਸੀ ਟੋਲ ਟੈਕਸ ਹੁੰਦੇ ਸੀ, ਟੋਲ ਟੈਕਸ ਲਾ ਲਓ ਅਤੇ ਪੈਸੇ ਤੁਸੀਂ ਦੇ ਸਕਦੇ ਸੀ ਕਾਰਡ ਨਾਲ ਜਾਂ ਕਿੱਦਾਂ ਵੀ, ਸਪੇਸ ਵੀ, ਨਗਦ ਵੀ। ਅਤੇ ਉਹਨਾਂ ਨੇ ਹੁਣ ਉਹ ਸਾਰਾ ਕੁਛ ਖਤਮ ਕਰਤਾ ਅਤੇ ਹੁਣ ਜਿਹੜੇ ਪੈਸੇ ਨੇ ਤੁਹਾਨੂੰ ਔਨਲਾਈਨ ਤਾਰਨੇ ਪੈਂਦੇ ਨੇ ਬਹੱਤਰ ਘੰਟਿਆਂ ਦੇ ਵਿੱਚ। ਅਤੇ ਇਹ ਜ਼ਰੂਰ ਯਾਦ ਰੱਖਿਓ, ਜੇ ਗੱਡੀ 'ਤੇ ਆਉਂਦੇ ਹੋ ਤੁਹਾਨੂੰ ਬਹੱਤਰ ਘੰਟਿਆਂ ਦੇ ਵਿੱਚ ਵਿੱਚ ਜਾਂ ਉਹ ਸਨੇਫ ਡੋਟ ਕੌਮ 'ਤੇ ਜਾ ਕੇ ਆਪਣਾ ਨੰਬਰ ਭਰ ਕੇ ਗੱਡੀ ਦਾ, ਅਤੇ ਉਹ ਬਹੱਤਰ ਘੰਟਿਆਂ ਦੇ ਵਿੱਚ ਤਾਰਨੇ ਹੁੰਦੇ ਨੇ ਅਤੇ ਫਿਰ ਉਹ ਪੈਸੇ ਦੁੱਗਣੇ ਪਾ ਜਾਂਦੇ ਨੇ। ਅੱਗੇ ਦੇਖੋ ਤੁਸੀਂ ਪੁਲ ਪਾਰ ਕਰਕੇ ਗਰੀਨਰੀ ਹੀ ਗਰੀਨਰੀ। ਦੇਖੋ ਬਾਈ, ਰੋਡ ਖਾਲੀ ਹੁਣ ਸਵੇਰੇ ਸਵੇਰੇ, ਅਤੇ ਇਹੀ ਥੋੜ੍ਹੀ ਦੇਰ ਬਾਅਦ ਆਵਾਂਗੇ ਅਤੇ ਫਿਰ ਉੱਥੇ ਥੋੜ੍ਹਾ ਰਸ਼ ਉਹ ਪੈਣਾ ਸ਼ੁਰੂ ਹੋ ਜਾਂਦਾ। ਅਤੇ ਇਹ ਸਾਈਡਾਂ ਦੇਖੋ ਪਹਾੜਾਂ 'ਤੇ, ਇਹ ਪਹਾੜਾਂ 'ਤੇ ਸਾਈਡਾਂ 'ਤੇ ਇਹਨਾਂ ਨੇ ਘਰ ਬੜੇ ਸੋਹਣੇ ਸੋਹਣੇ ਘਰ ਪਾਏ ਨੇ। ਸਾਨੂੰ ਜਿਹੜੇ ਇਹ ਦਰਖਤ ਨੇ ਜਿਹੜੇ ਸਾਹ ਦਿੰਦੇ ਨੇ, ਉਹ ਘਰਾਂ 'ਚੋਂ ਨਹੀਂ ਚੰਗੇ ਲੱਗਦੇ, ਕਹਿੰਦੇ ਗੰਦ ਪਾਉਂਦੇ ਨੇ। ਪਰ ਇੱਥੇ ਦੇਖੋ ਹੁਣ ਸਮਾਂ ਕਿੱਦਾਂ ਆਪਣੀ ਚਾਲ ਫਿਰ ਉਲਟੀ ਚੱਲਦਾ। ਇੱਥੇ ਪੈਰਿਸ ਵਿੱਚ ਵੀ ਬਿਲਡਿੰਗਾਂ ਦੇ ਉੱਪਰ ਵੀ ਇਹਨਾਂ ਨੇ ਜਿਹੜੇ ਦਰਖਤ ਲਾ ਛੱਡੇ ਨੇ, ਗਰੀਨਰੀ ਜਿਹੜੇ ਪਲਾਂਟ ਜਿਹੜੇ ਹੁਣ ਬਿਲਡਿੰਗਾਂ ਦੇ ਉੱਪਰ ਲਾਉਣ ਲੱਗ ਪਏ ਨੇ। ਉੱਦਾਂ ਤਾਂ ਗਰੀਨਰੀ ਬਹੁਤ ਹੈ, ਪਰ ਬਿਲਡਿੰਗਾਂ ਦੇ ਉੱਪਰ ਵੀ ਇਹ ਹੁਣ ਜਿਹੜੀ ਪਲਾਂਟ ਨੇ ਬਹੁਤ ਲਗਾਉਣ ਲੱਗ ਪਏ ਨੇ। ਇਹ ਤਾਂ ਕੁਦਰਤ ਜਿਹੜੀ ਇੱਥੇ ਬਹੁਤ ਮਿਹਰਬਾਨ ਹੈ ਕਿ ਸਾਰੇ ਪਾਸੇ ਗਰੀਨਰੀ, ਪਰ ਉਹਦੇ ਵਿੱਚ ਬੰਦੇ ਦਾ ਵੀ ਬਹੁਤ ਹੱਥ ਹੁੰਦਾ ਹੈ, ਕਿਉਂਕਿ ਜਿਹੜਾ ਇਨਸਾਨ ਹੁੰਦਾ ਉਹੀ ਕੁਦਰਤ ਨੂੰ ਸੰਭਾਲਦਾ ਹੈ। ਦਰਖਤ ਜਿਹੜੇ ਨੇ ਉਹ ਨਹੀਂ ਵੱਢਦਾ, ਜਾਂ ਦਰਖਤ ਵੱਢਦਾ ਹੈ ਤਾਂ ਉਹਦੀ ਜਗ੍ਹਾ 'ਤੇ ਦੋ ਲਾਉਂਦਾ ਹੈ। ਅਤੇ ਇਹੀ ਫਰਕ ਹੈ, ਇੱਥੇ ਜ਼ਿਆਦਾ ਗਰੀਨਰੀ ਹੈ ਕਿਉਂਕਿ ਇਹ ਲੋਕ ਇੰਨਾ ਸੋਚਦੇ ਨੇ ਕਿ ਹਰ ਪਾਸੇ ਇੰਨੇ ਦਰਖਤ ਨੇ, ਹਰਿਆਲੀ ਹੀ ਹਰਿਆਲੀ ਹੈ, ਤਾਂ ਹੀ ਇੱਥੇ ਮੌਸਮ ਜਿਹੜਾ ਉਹ ਜਲਦੀ ਚੇਂਜ ਹੋ ਜਾਂਦਾ ਹੈ। ਗਰਮੀ ਪਵੇ ਤਾਂ ਫਿਰ ਨਾਲ ਹੀ ਬਾਰਿਸ਼ ਆ ਜਾਂਦੀ ਹੈ। ਆਪਾਂ ਹੁਣ ਬਾਹਰੋਂ ਬਾਹਰ ਚਲੇ ਜਾਵਾਂਗੇ ਲਾ ਆਵਰ 'ਤੇ, ਅਤੇ ਇੱਥੋਂ ਰਹਿ ਗਿਆ ਕੋਈ ਰਸਤਾ ਵੀਹ ਕੁ ਪੱਚੀ ਮਿੰਟ ਦਾ। ਆਹ ਬਾਈ ਦੇਖੋ ਖੱਬੇ ਪਾਸੇ ਹੁਣ ਆਪਾਂ ਜਾਂਦੇ ਹਾਂ ਪਿੰਡਾਂ ਵਾਲੇ ਰੋਡ 'ਤੇ, ਅਤੇ ਖੱਬੇ ਪਾਸੇ ਨੇ ਛੱਲੀਆਂ ਦੇ ਖੇਤ।
ਬੱਦਲ ਤੇ ਇੱਦਾਂ ਲੱਗਦੇ ਪਏ ਜਿੱਦਾਂ ਥੱਲੇ ਲੱਗ ਜਾਣੇ ਧਰਤੀ ਨਾਲ ਹੀ। ਤੇ ਬਾਈ ਇੱਥੇ ਇੱਕ ਹੋਰ ਗੱਲ, ਇੱਥੇ ਜਿਹੜੀਆਂ ਖੇਤਾਂ ਵਿੱਚ ਜਿਹੜੀ ਛੱਲੀਆਂ ਹੋ ਗਈਆਂ ਜਾਂ ਹੋਰ ਸਬਜ਼ੀਆਂ ਹੋ ਗਈਆਂ, ਚੀਜ਼ਾਂ ਹੋ ਗਈਆਂ, ਇੱਥੇ ਵੀ ਬਹੁਤ ਚੋਰੀਆਂ ਹੁੰਦੀਆਂ ਨੇ ਖੇਤਾਂ ਵਿੱਚ। ਬਾਕੀ ਇਹ ਬਾਈ ਪੂਰੀ ਦੁਨੀਆ ਦਾ ਹੀ ਹਾਲ ਇਹ, ਚੋਰੀਆਂ ਤੋਂ ਚੋਰਾਂ ਤੋਂ ਕੋਈ ਨਹੀਂ ਬਚ ਸਕਿਆ ਅਤੇ ਇਹ ਚੱਲਦਾ ਰਹਿੰਦਾ ਹੈ। ਅਮਰੀਕਾ ਵਰਗੇ ਦੇਸ਼ਾਂ 'ਚ ਵੀ ਬਹੁਤ ਜ਼ਿਆਦਾ ਚੋਰੀਆਂ ਨੇ ਅਤੇ ਚਲੋ ਇੱਦਾਂ ਹੀ ਚੱਲਦੇ ਨੇ ਦੇਸ਼। ਅਤੇ ਗੱਲ ਕਰਦਾ ਪਿਆ ਸੀ ਮੈਂ, ਇੱਥੇ ਆ ਜਿਹੜੇ ਘਰ ਲੰਘ ਕੇ ਗਏ ਸਾਰੇ ਜਿਹੜੇ ਇੱਥੇ ਘਰ ਪਿੰਡਾਂ 'ਚ ਘਰ ਜਿਹੜੇ ਕਿਸਾਨ ਹੀ ਨੇ, ਜਿਹੜੇ ਥੋੜ੍ਹੇ ਥੋੜ੍ਹੇ ਘਰ ਦੇਖਦੇ ਤੁਸੀਂ, ਇਹਨਾਂ ਨੇ ਆਪਣੇ ਡੰਗਰ ਰੱਖੇ ਨੇ, ਮੱਝਾਂ, ਗਾਵਾਂ ਜਾਂ ਬੱਕਰੀਆਂ ਹੋ ਗਈਆਂ। ਅਤੇ ਇਹ ਸੱਜੇ ਪਾਸੇ ਦੇਖੋ ਤੁਸੀਂ, ਇਹ ਖੁੱਲ੍ਹੇ ਚਰਦੇ ਨੇ ਖੁੱਲ੍ਹੇ ਖੇਤਾਂ ਵਿੱਚ ਅਤੇ ਇਹਨਾਂ ਨੂੰ ਬੰਨ੍ਹਦੇ ਨਹੀਂ ਹੈਗੇ, ਜਿੱਦਾਂ ਸਾਡੇ ਬੰਨ੍ਹ ਕੇ ਰੱਖਦੇ ਨੇ, ਲਿਆ ਕੇ ਪੱਠੇ ਪਾ ਤੇ ਫਿਰ ਬੰਨ੍ਹ ਲਿਆ, ਪ ਪਾਣੀ ਪਿਆ ਤਾ, ਫਿਰ ਬੰਨ੍ਹ ਲਿਆ। ਪਰ ਇੱਥੇ ਇਹ ਕੰਮ ਨਹੀਂ ਹੈਗਾ, ਇੱਥੇ ਖੁੱਲ੍ਹੇ ਛੱਡੇ ਦੇ ਅਤੇ ਖੁੱਲ੍ਹੇ ਚਰੋ। ਹਾਂਜੀ, ਹੈਗੇ ਨੇ ਜਿੱਥੇ ਬੰਨ੍ਹ ਕੇ ਵੀ ਰੱਖਦੇ ਨੇ, ਫਾਰਮਾਂ ਹੈਗੀਆਂ ਨੇ, ਪਰ ਇੱਥੇ ਜਿਹੜੇ ਪਿੰਡਾਂ ਦੇ ਲੋਕ ਨੇ, ਜਿਹੜੇ ਕਿਸਾਨ ਨੇ, ਖੇਤਾਂ 'ਚ ਇਹ ਖੁੱਲ੍ਹੇ ਛੱਡੇ ਨੇ ਅਤੇ ਵਧੀਆ ਅਤੇ ਆਪਣੇ ਖੁੱਲ੍ਹੇ 'ਚ ਚਰਦੇ ਰਹਿੰਦੇ ਨੇ ਅਤੇ ਸ਼ਾਮ ਜਦੋਂ ਉਹਨਾਂ ਨੂੰ ਪਤਾ ਟਾਈਮ ਹੋ ਗਿਆ ਅਤੇ ਫਿਰ ਇਹ ਅੰਦਰ ਵਾੜ ਲੈਂਦੇ ਨੇ। ਇੱਥੇ ਹੁਣ ਚੱਲਦੀ ਪਈ ਏ ਵਢਾਈ ਕਣਕਾਂ ਦੀ ਅਤੇ ਆਲੇ ਦੁਆਲੇ ਦੇਖੀਏ ਤਾਂ ਕੰਬਾਈਨਾਂ ਜਿਹੜੀਆਂ ਨੇ ਉਹ ਲੱਗੀਆਂ ਹੋਈਆਂ ਨੇ। ਅਤੇ ਬਾਈ ਜਿੱਥੇ ਹੁਣ ਆਪਾਂ ਜਾਂਦੇ ਪਏ ਜਿਹੜੀ ਬੀਚ 'ਤੇ Étretat, ਇਹ ਬਹੁਤ ਸੋਹਣਾ ਹੈ, ਇਹਦਾ ਵਿਊ ਬਹੁਤ ਸੋਹਣਾ। ਜਿਹੜੇ ਇੱਥੇ ਫਾਲਸ ਨੇ, ਜਿਹੜੇ ਇੱਥੇ ਕਹਿ ਸਕਦੇ ਹਾਂ ਆਪਾਂ ਪਹਾੜ ਟਾਈਪ ਜਿਹੜੇ ਕਿਨਾਰੇ ਨੇ ਸਮੁੰਦਰ ਦੇ, ਉਹ ਨੈਚੁਰਲ ਤਰੀਕੇ ਨਾਲ ਜਿਹੜੇ ਨੇ ਉਹ ਆਪਣੇ ਆਪ ਬਣੇ ਨੇ, ਇਸ ਕਰਕੇ ਉਹ ਬਹੁਤ ਖੂਬਸੂਰਤ ਲੱਗਦੇ ਨੇ ਅਤੇ ਬਹੁਤ ਸੋਹਣੇ ਲੱਗਦੇ ਨੇ। ਅਤੇ ਇੱਕ ਦੇ ਉੱਪਰ ਤੇ ਚਰਚ ਬਣੀ ਹੋਈ ਹੈ। ਅਤੇ ਆਹ ਦੇਖੋ ਸੱਜੇ ਪਾਸੇ ਫਿਰ ਮੇਰੇ ਗਾਵਾਂ ਚਰਦੀਆਂ ਹੋਈਆਂ। ਆਪਾਂ ਦੇਖਿਆ ਹੁਣ ਜੀ ਪੀ ਐਸ 'ਤੇ ਥੋੜ੍ਹਾ ਦੂਰ ਹੀ ਰਹਿ ਗਿਆ। ਆਹ ਜਿਹੜਾ ਪਿੰਡ ਆ ਰਿਹਾ ਹੈ, ਇਹ ਤੋਂ ਬਾਅਦ ਸਾਡੀ ਡੈਸਟੀਨੇਸ਼ਨ ਹੀ ਹੈ। ਅਤੇ ਆਪਾਂ ਗੱਲਾਂ ਕਰਦੇ ਪਏ ਸੀ ਬਾਈਕ, ਹੁਣ ਤਾਂ ਸਾਰੇ ਫੋਨਾਂ 'ਚ ਫੋਨ ਚੱਲ ਪਿਆ, ਇੰਟਰਨੈਟ ਚੱਲ ਪਿਆ ਅਤੇ ਆਪਾਂ ਫੋਨ 'ਤੇ ਐਡਰੈਸ ਜੀ ਪੀ ਐਸ 'ਤੇ ਲਾ ਕੇ ਜਿੱਥੇ ਮਰਜ਼ੀ ਪਹੁੰਚ ਜਾਂਦੇ। ਪਰ ਪੁਰਾਣੇ ਸਮਿਆਂ 'ਚ ਕਿੱਦਾਂ ਚੱਲਦਾ ਸੀ ਕੰਮ, ਬਹੁਤ ਔਖਾ ਕੰਮ ਹੈ। ਹੁਣ ਤਾਂ ਜੀ ਪੀ ਐਸ ਨਾ ਹੋਵੇ ਤਾਂ ਆਪਾਂ ਕਿਧਰੇ ਇੱਦਾਂ ਨਹੀਂ ਪਹੁੰਚ ਸਕਦੇ। ਸਭ ਕੁ ਇੰਨੇ ਵੱਡੇ ਵੱਡੇ ਮੈਪ, ਜਿਹੜੇ ਕਿਤਾਬਾਂ, ਜਿਹੜੇ ਮੋਟੀਆਂ ਮੋਟੀਆਂ ਕਿਤਾਬਾਂ ਪੁਰਾਣਿਆਂ ਕੋਲ ਸੀ ਅਤੇ ਉਹ ਕਿੱਦਾਂ ਕਰਦੇ ਹੋਣਗੇ। ਅਤੇ ਅੱਜ ਜੀ ਪੀ ਐਸ ਨੇ ਜਿਹੜਾ ਨਾ, ਫੋਨ ਨੇ ਜਿਹੜਾ ਸਾਰਾ ਕੰਮ ਸੌਖਾ ਕਰ ਛੱਡਿਆ।
ਦੋ ਢਾਈ ਘੰਟੇ ਦਾ ਸਫ਼ਰ ਕਰ ਗੱਡੀ ਤੇ ਤੇ ਆਪਾਂ ਪਹੁੰਚ ਗਏ ਹਾਂ ਫਰਾਂਸ ਦਾ ਜਿਹੜਾ ਸੋਹਣਾ ਪਿੰਡ ਹੈ Étretat। ਤੇ ਬਾਹਰ ਨਿਕਲਦੇ ਹਾਂ ਤੇ ਤੁਹਾਨੂੰ ਅੱਗੇ ਦਾ ਵਿਊ ਦਿਖਾਉਂਦੇ ਹਾਂ ਤੇ ਕਿੰਨਾ ਸੋਹਣਾ ਪਿੰਡ ਹੈ। ਮੌਸਮ ਅੱਜ ਥੋੜ੍ਹਾ ਜਿਹਾ ਠੰਡਾ ਹੈ, ਚਲੋ ਫਿਰ ਵੀ ਧੁੱਪ ਚੜ੍ਹ ਜਾਂਦੀ ਹੈ ਤੇ ਫਿਰ ਠੰਡਾ ਮੌਸਮ ਹੋ ਜਾਂਦਾ ਹੈ। ਤੇ ਬਾਹਰ ਜਾ ਕੇ ਤੁਹਾਨੂੰ ਦਿਖਾਉਂਦੇ ਬਾਹਰ ਦਾ ਨਜ਼ਾਰਾ। ਤੇ ਬਲੌਗ ਦੇਖੋ ਤੇ ਲਾਈਕ ਜ਼ਰੂਰ ਕਰਿਓ ਤੇ ਸ਼ੇਅਰ ਜ਼ਰੂਰ ਕਰਿਓ। ਬਾਈ ਜਗ੍ਹਾ ਸਾਨੂੰ ਮਿਲ ਗਈ ਤੇ ਬਹੁਤ ਟਿਕਾਣੇ 'ਤੇ ਮਿਲੀ, ਪਰ ਚੌਦਾਂ ਜੁਲਾਈ ਹੋਣ ਕਰਕੇ ਨਾ ਇਹਨਾਂ ਨੇ ਲਿਖ ਕੇ ਲਾਇਆ ਕਿ ਦੋ ਵਜੇ ਤੱਕ ਤੁਸੀਂ ਪਾਰਕਿੰਗ ਨਹੀਂ ਗੱਡੀਆਂ ਲਾ ਸਕਦੇ ਇੱਥੇ। ਪਰ ਪਹਿਲਾਂ ਵੀ ਗੱਡੀਆਂ ਲੱਗੀਆਂ ਨੇ ਤੇ ਆਪਾਂ ਵੀ ਖਿਲਾਰਤੀਆਂ ਤੇ ਪਰ ਫਿਰ ਵੀ ਭਾਜੀ ਗਏ ਨੇ ਪੁੱਛਣ ਸਾਹਮਣੇ ਉਹਨਾਂ ਨੂੰ ਮੈਰੀ 'ਚ, ਤੇ ਦੇਖਦੇ ਹਾਂ ਕੀ ਕਹਿੰਦੇ ਨੇ। ਮੈਂ ਬਾਈ ਇਸ ਟਾਈਮ ਖੜ੍ਹਾ ਤੇ ਮੇਰੇ ਪਿੱਛੇ ਹੈ ਮੈਰੀ, ਜਿਹੜੀ ਮੈਰੀ ਹੈ ਮੈਰੀ ਦੇ Étretat। ਤੇ ਬਹੁਤ ਸੋਹਣਾ ਮਾਹੌਲ ਹੈ ਪਿੱਛੇ ਦਾ ਵੀ। ਦੇਖੋ ਇੱਧਰ ਹੈਗਾ ਮੇਰੇ ਪਿੱਛੇ ਆਫਿਸ ਜਿਹੜਾ ਟੂਰਿਜ਼ਮ ਆਫਿਸ, ਤੇ ਇੱਧਰ ਹੈਗੀ ਹੈ ਮੈਰੀ ਨਾਲ ਹੀ। ਤੇ ਆਪਾਂ ਸਾਹਮਣੇ ਇੱਥੇ ਗੱਡੀ ਖਿਲਾਰੀ ਹੈ ਤੇ ਡੇਢ ਘੰਟੇ ਵਾਸਤੇ ਗੱਡੀ ਫ੍ਰੀ ਹੈ ਪਾਰਕਿੰਗ। ਆਹ ਦੇਖੋ ਬਾਈ ਗਲੀਆਂ 'ਚ ਜਾਂਦੇ ਪਏ ਹੁਣ ਜਿਹੜਾ ਸਮੁੰਦਰ ਹੈ ਉਹਦੇ ਕਿਨਾਰੇ ਵੱਲ। ਆਹ ਦੇਖੋ ਇਹ ਸਾਰੇ ਨੇ ਸੂਵਨੀਰ ਦੀ ਦੁਕਾਨਾਂ। ਉਹ ਬਾਈ ਜਿਹੜੇ ਅੱਗੇ ਜਾਂਦੇ ਪਏ ਨੇ ਸਾਰੇ। ਤੇ ਇਹ ਬਾਈ ਅੱਗੇ ਰੈਸਟੋਰੈਂਟ, ਜ਼ਿਆਦਾਤਰ ਇੱਥੇ ਗਲੀ 'ਚ ਰੈਸਟੋਰੈਂਟ ਤੇ ਸੂਵਨੀਰ ਦੀ ਦੁਕਾਨਾਂ ਜਾਂ ਆਈਸਕ੍ਰੀਮ ਦੀ ਦੁਕਾਨਾਂ, ਖਾਣ ਪੀਣ ਦੀ ਦੁਕਾਨਾਂ ਨਾਲੋਂ ਤੁਸੀਂ ਜ਼ਿਆਦਾ ਨੇ। ਤੇ ਆਪਾਂ ਵੱਧਦੇ ਪਏ ਅੱਗੇ ਵੱਲ। ਉਹ ਸਾਹਮਣੇ ਜਿਹੜਾ ਉਹ ਸਾਹਮਣੇ ਸਮੁੰਦਰ ਹੀ ਹੈ ਤੇ ਸਾਹਮਣੇ ਖੱਬੇ ਪਾਸੇ ਕਜ਼ੀਨੋ ਵੀ। ਬਾਈ ਆਪਾਂ ਪਹੁੰਚ ਗਏ ਹੁਣ ਜਿਹੜਾ Étretat ਹੈ ਉਹਦੇ ਸਮੁੰਦਰ ਦੇ ਕਿਨਾਰੇ ਤੇ। ਤੇ ਬਹੁਤ ਸੋਹਣਾ ਵਧੀਆ ਤੇ ਬਹੁਤ ਸੋਹਣਾ ਵਿਊ ਇੱਥੋਂ। ਤੇ ਬਾਈ ਹਰੀ ਪਹਿਲਾਂ ਕਹਿੰਦੇ ਕਿ ਆਪਾਂ ਪੀਣੀ ਹੈ ਕੌਫੀ। ਕੌਫੀ ਪੀ ਕੇ ਤੇ ਫਿਰ ਆਪਾਂ ਜਾਂਦੇ ਹਾਂ ਸਮੁੰਦਰ ਦੇ ਕਿਨਾਰੇ ਵੱਲ। ਕੌਫੀ ਪੀ ਕੇ ਤੇ ਥੋੜ੍ਹਾ ਫਰੈਸ਼ ਹੋ ਕੇ ਤੇ ਆਪਾਂ ਆ ਗਏ ਵਾਪਸ। ਤੇ ਹੁਣ ਚੜ੍ਹਨੇ ਹਾਂ ਪੌੜੀਆਂ ਤੇ ਦੇਖਦੇ ਹਾਂ ਅੱਗੇ ਸਮੁੰਦਰ ਤੇ ਉਹਦਾ ਕਿਨਾਰਾ ਤੇ ਜਿਹੜੇ ਫਾਲੇਜ਼, ਜਿਹੜੇ ਨੈਚੁਰਲ ਫਾਲੇਜ਼ ਨੇ ਉਹ ਦੇਖਣੇ ਆ। ਤੇ ਸਾਡੇ ਦੇਖਦੇ ਦੇਖਦੇ ਰਸ਼ ਵੱਧ ਗਿਆ। ਮੌਸਮ ਜਿਹੜਾ ਠੰਡਾ ਹੈ ਪਰ ਤਾਂ ਵੀ ਰਸ਼ ਦੇਖੋ ਕਿੰਨਾ ਹੈ। ਜੇ ਧੁੱਪ ਚੜ੍ਹੀ ਹੋਵੇ ਫਿਰ ਤਾਂ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ। ਤੇ ਅਜੇ ਟਾਈਮ ਸਵੇਰ ਦਾ ਦਸ ਸਾਢੇ ਦਸ ਵਜੇ ਦਾ।
ਮੈਂ ਹਾਂ ਇਸ ਟਾਈਮ ਇੱਕ ਖਾਸ ਸਮੁੰਦਰ ਦੇ ਲਾਗੇ, ਸਮੁੰਦਰ ਦੇ ਕਿਨਾਰੇ। ਮੇਰੇ ਪਿੱਛੇ ਬਾਈ ਹਵਾ ਬਹੁਤ ਜ਼ਿਆਦਾ ਚੱਲਦੀ ਵੀ। ਤੇ ਇਹ ਜਿਹੜੀ ਦਰਸਾਉਂਦੀ ਹੈ ਅਠਾਰਾਂ ਸੌ ਪਚਾਸੀ ਦੇ ਸਮੇਂ ਨੂੰ, ਉਸ ਸਮੇਂ ਕਿੱਦਾਂ ਇੱਥੇ ਛੋਟੀ ਛੋਟੀਆਂ ਬੇੜੀਆਂ ਮੱਛੀਆਂ ਫੜਨ ਵਾਸਤੇ ਆਉਂਦੀਆਂ ਸੀ। ਤੇ ਅੱਗੇ ਇਹਨਾਂ ਨੇ ਲਿਖੀ ਹੈ ਹਿਸਟਰੀ ਜਿਹੜੀ ਕਿ ਜਾਂਦੀ ਸਿੱਧੀ ਦੂਜੀ ਸੰਸਾਰ ਜੰਗ ਵੱਲ, ਕਿਉਂਕਿ ਦੂਜੀ ਸੰਸਾਰ ਜੰਗ ਵੱਲ ਇਹਨਾਂ ਨੇ ਇੱਥੇ ਬੰਕਰ ਬਣਾਏ ਸੀ। ਤੇ ਅੱਗੇ ਜਿੱਥੇ ਆਪਾਂ ਫਾਲਸ 'ਤੇ ਚੱਲੇ ਹਾਂ ਹੁਣ, ਦੋਨਾਂ ਦੇ ਵਿੱਚ ਇਹਨਾਂ ਨੇ ਮਾਈਨਾਂ ਦੱਬੀਆਂ ਸੀ ਪੰਦਰਾਂ ਸੌ। ਉੱਪਰ ਜਾਂਦੇ ਪਏ ਹਾਂ ਤੇ ਚੜ੍ਹ ਕੇ ਇੱਥੋਂ ਜਾਣਾ ਉਹ ਉੱਪਰ ਟੋਪ 'ਤੇ। ਆਹ ਦੇਖੋ, ਚੜ੍ਹਾਈ ਚੜ੍ਹਨੀ ਪੈਂਦੀ ਤੇ ਨਾਲ ਹਵਾ ਚੱਲਦੀ ਪਈ ਹੈ। ਬਾਈ ਇੱਥੇ ਨਾ ਇੰਨੀ ਗੱਲ ਹੈਗੀ, ਬਹੁਤ ਸੋਹਣਾ, ਬਹੁਤ ਹੀ ਜ਼ਿਆਦਾ ਸੋਹਣਾ ਹੈ। ਤੇ ਉੱਪਰ ਤੁਸੀਂ ਆਓਗੇ ਨਾ, ਅਜੇ ਚਲੋ ਠੰਡਾ ਮੌਸਮ ਹੈ, ਠੀਕ ਹੈ, ਪਰ ਜਦੋਂ ਧੁੱਪ ਚੜ੍ਹੀ ਹੁੰਦੀ ਤੇ ਹੋਰ ਵੀ ਸੋਹਣਾ ਹੋ ਜਾਂਦਾ, ਪਰ ਗਰਮੀ ਨਾਲ ਨਾ ਬੰਦੇ ਨੂੰ ਪਸੀਨਾ ਵੀ ਨਾਲ ਆਉਂਦਾ। ਤੇ ਇਹ ਜਾਂਦੇ ਪਏ ਨੇ ਸਾਡੇ ਬਾਈ ਅੱਗੇ, ਤੇ ਬਸ ਪਹੁੰਚਣ ਵਾਲੇ ਹੀ ਉੱਪਰ ਫਾਲੇਜ਼ਾਵਾਲ ਦੇ ਉੱਪਰ। ਬਾਈ ਚੜ੍ਹਦੇ ਚੜ੍ਹਦੇ ਬਸ ਪਹੁੰਚ ਚੱਲੇ ਹਾਂ ਉੱਪਰ ਨੂੰ। ਤੇ ਪਿੱਛੇ ਚੈੱਕ ਕਰੋ ਤੁਸੀਂ ਵਿਊ ਕਿੰਨਾ ਸੋਹਣਾ, ਤੇ ਸਾਹ ਤੇ ਚੜ੍ਹਦਾ, ਪਰ ਫਿਰ ਵੀ ਇੰਨੇ ਸੋਹਣੇ ਨਜ਼ਾਰੇ ਦੇਖ ਕੇ ਨਾ ਬੰਦਾ ਚੜ੍ਹ ਹੀ ਜਾਂਦਾ ਉੱਪਰ ਨੂੰ। ਉੱਪਰ ਚੱਲੀਏ ਉੱਪਰ, ਇਹ ਤੋਂ ਜ਼ਿਆਦਾ ਹੋਰ ਵੀ ਜ਼ਿਆਦਾ ਸੋਹਣਾ ਵਿਊ ਹੋਣਾ। ਮੈਂ ਪਹੁੰਚ ਗਿਆ ਉੱਪਰ, ਤੇ ਉੱਪਰ ਦੇਖੋ ਮੇਰੇ ਪਿੱਛੇ ਵਿਊ ਕਿੰਨਾ ਸੋਹਣਾ। ਜੇ ਤੁਸੀਂ ਵੀ ਪੈਰਿਸ ਰਹਿੰਦੇ ਹੋ ਤਾਂ ਪੈਰਿਸ ਥੋੜ੍ਹੀ ਦੂਰ ਹੀ ਹੈ, ਦੋ ਢਾਈ ਘੰਟੇ ਲੱਗਦੇ ਨੇ ਇੱਥੇ ਆ ਕੇ। ਤੇ ਇਹ ਜਿਹੜਾ ਵਿਊ ਹੈ, ਇਹ ਵੀ ਇਹਦਾ ਮਜ਼ਾ ਤੁਸੀਂ ਮਾਣ ਸਕਦੇ ਹੋ, ਤੇ ਬਹੁਤ ਪਿਆਰਾ ਵਿਊ ਹੈ। ਤੇ ਉਹ ਸਾਹਮਣੇ ਫਾਲਸ ਦੇ ਉੱਤੇ ਇੱਕ ਚਰਚ ਹੈ, ਉਹ ਵੀ ਕਾਫੀ ਪੁਰਾਣੀ ਹੈ। ਤੇ ਕੋਸ਼ਿਸ਼ ਕਰਾਂਗੇ ਜੇ ਟਾਈਮ ਹੋਇਆ ਤੇ ਉੱਧਰ ਵੀ ਜਾਇਆ ਜਾਏਗਾ, ਜੇ ਮੌਸਮ ਠੀਕ ਰਿਹਾ ਤੇ ਜੇ ਬਾਰਿਸ਼ ਨਾ ਆਈ, ਕਿਉਂਕਿ ਆਸਾਰ ਲੱਗਦੇ ਪਏ ਨੇ ਕਿ ਬਾਰਿਸ਼ ਆਏਗੀ।
ਸਾਹਮਣੇ ਨੀਲਾ ਆਸਮਾਨ ਤੇ ਥੱਲੇ ਨੀਲਾ ਪਾਣੀ, ਲੱਗਦਾ ਉਹ ਦੂਰ ਜਾ ਕੇ ਸਮੁੰਦਰ ਤੇ ਧਰਤੀ ਜਿਹੜੀ ਪਾਣੀ ਜਿਹੜੇ ਇੱਕ ਹੋ ਜਾਂਦੇ ਨੇ। ਦੂਰ ਦੂਰ ਤੱਕ ਕੁਛ ਨਹੀਂ ਦਿਖਦਾ। ਇੱਦਾਂ ਲੱਗਦਾ ਜਿੱਦਾਂ ਦੋਵਾਂ ਧਰਤੀ ਤੇ ਆਕਾਸ਼ ਦਾ ਉੱਥੇ ਜਾ ਕੇ ਮਿਲਾਪ ਹੋ ਗਿਆ ਹੋਵੇ। ਇੱਥੇ ਨਾ ਥੱਲੇ ਬਈ ਲਾਈਨ ਲੱਗੀ ਸੀ ਤੇ ਆਪਾਂ ਕਿਹਾ ਆਪਾਂ ਵੀ ਜਾ ਕੇ ਦੇਖਦੇ ਹਾਂ ਕੀ ਆ ਥੱਲੇ। ਤੇ ਲਾਈਨ ਦੇ ਲੱਗ ਕੇ ਪਿੱਛੇ ਤੇ ਦੇਖਦੇ ਹਾਂ ਅੱਗੇ ਜਾ ਕੇ ਉਹਦੇ ਵਿੱਚ ਕੀ ਏ, ਉਹ ਗੁਫਾ ਜੀ ਵਿੱਚ। ਤੇ ਆਹ ਥੱਲੇ ਵਿਊ ਚੈੱਕ ਕਰੋ ਤੁਸੀਂ, ਕਿੰਨਾ ਸੋਹਣਾ। ਇਹ ਸਾਰਾ ਜੋ ਨੈਚੁਰਲ ਏ, ਇਹ ਕੁਛ ਇਹਨਾਂ ਨੇ ਆਪ ਬਣਾਇਆ, ਨੈਚੁਰਲ ਤਰੀਕੇ ਨਾਲ ਇਹਨਾਂ ਬਣਿਆ। ਤੇ ਆ ਜਾਓ ਜਾਂਦੇ ਹਾਂ ਗੁਫਾ ਵਿੱਚ। ਬਾਈ ਇੱਥੇ ਤੇ ਬਸ ਇਹਨਾਂ ਨੇ ਜੰਗਲਾ ਲਾਇਆ, ਦੇਖਦੇ ਹਾਂ ਅੱਗੇ ਕੀ ਏ। ਇੱਥੇ ਬਾਈ ਕੁਛ ਨਹੀਂ ਹੈਗਾ, ਬਸ ਅੱਗੇ ਖਾਲੀ ਜਗ੍ਹਾ ਹੈ। ਤੇ ਸਾਹਮਣੇ ਬਾਈ ਸਾਹਮਣੇ ਜਿਹੜਾ ਹੈ ਉਹ ਹੈਗਾ ਫਾਲੇਜ਼ ਅਮੋ। ਆਪਾਂ ਖੜ੍ਹੇ ਹਾਂ ਫਾਲੇਜ਼ ਅਵਾਲ 'ਤੇ, ਇਹਨਾਂ ਨੂੰ ਨਾਮ ਦਿੱਤੇ ਗਏ ਨੇ। ਤੇ ਉਹ ਇੱਧਰ ਜਾ ਕੇ ਉਹ ਰਸਤਾ ਜਾਂਦਾ ਤੇ ਲੋਕੀ ਉੱਥੇ ਜਾਂਦੇ ਪਏ ਨੇ। ਤੇ ਉਹ ਤੋਂ ਅੱਗੇ ਵੀ ਇੱਕ ਫਾਲੇਜ਼ ਹੈਗਾ ਹੈ, ਤੇ ਜਿੱਥੇ ਆਪਾਂ ਨੋਰਮਲੀ ਵੀਡੀਓ ਦੇਖਦੇ ਹਾਂ ਟਿਕਟੋਕ 'ਤੇ ਜਾਂ ਹੋਰ ਪਾਸੇ, ਕੁਛ ਛੋਟੇ ਜਿਹੇ ਮੋਹਰੇ ਥਾਣੀ ਦੇਖਦੇ ਪਏ ਨੇ ਕੈਮਰੇ 'ਚੋਂ, ਸਾਰੇ ਦਿਖਦਾ ਫਾਲੇਜ਼। ਆਪਾਂ ਹੁਣ ਚੱਲੇ ਹਾਂ ਥੱਲੇ। ਤੇ ਇਹ ਸਾਹਮਣੇ ਜਿਹੜੇ ਦੇਖਦੇ ਪਏ, ਸਾਹਮਣੇ ਜਿਹੜੀ ਪਾਰਕ ਹੈ ਤੇ ਇੱਥੇ ਲੋਕੀ ਖੇਡਦੇ ਨੇ ਗੋਲਫ। ਥੱਲੇ ਆਉਂਦੇ ਸਾਰ ਹੀ ਸੂਰਜ ਵੀ ਚੜ੍ਹ ਗਿਆ। ਤੇ ਹੁਣ ਦੇਖਦੇ ਹਾਂ, ਪਹਿਲਾਂ ਆਪਾਂ ਸਮੁੰਦਰ ਵਿੱਚ ਜਾ ਕੇ ਨਹਾਉਂਦੇ ਹਾਂ। ਤੇ ਇਹ ਬਾਈ ਹੁਣ ਨਹਾ ਕੇ ਨਿਕਲੇ ਆ, ਤਾਰੀਆਂ ਤੁਰੀਆਂ ਲਾ ਕੇ, ਤੇ ਛੱਲਾਂ ਬੜੀਆਂ ਤੇਜ਼ ਸੀ ਤੇ ਛੱਲਾਂ ਜਿੰਨਾ ਵਿੱਚ ਜਿੰਨਾ ਬਾਹਰ ਆਓ ਉਨਾ ਅੰਦਰ ਖਿੱਚਦੀਆਂ ਸੀ, ਤੇ ਜਿਹੜਾ ਬੰਦਾ ਕੰਢੇ 'ਤੇ ਬਹਿ ਗਿਆ ਉਹਦੇ ਪੱਥਰ ਵੱਜ ਵੱਜ ਕੇ ਬੁਰਾ ਹਾਲ ਸੀ। ਪਰ ਫਿਰ ਵੀ ਚਲੋ ਬਹੁਤ ਵਧੀਆ ਪਲਾਜ ਜਿਹੜਾ ਬੀਚ ਵਧੀਆ। ਤੇ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਜੇ ਤੁਸੀਂ ਪੈਰਿਸ ਰਹਿੰਦੇ ਹੋ ਤੇ ਜ਼ਰੂਰ ਘੁੰਮਣ ਆਓ।
ਤੇ ਇੰਜੋਏ ਕਰੋ। ਇੰਜੋਏ ਕਰਨ ਨੂੰ ਬਹੁਤ ਵਧੀਆ। ਇੱਕ ਦਿਨ ਘੁੰਮਣ ਆਓ, ਸਵੇਰੇ ਸਵੇਰੇ ਆ ਜਾਓ ਤੇ ਸ਼ਾਮ ਨੂੰ ਵਾਪਸ ਚਲੇ ਜਾਓ। ਤੇ ਆ ਮੇਰੇ ਅੱਗੇ ਬਾਈ ਜੀ ਜਾਂਦੇ ਪਏ ਆ, ਜਾਂਦੇ ਆ ਹੁਣ ਤੇ ਆਪਾਂ ਖਾਂਦੇ ਆ ਰੋਟੀ। ਭੁੱਖ ਲੱਗੀ, ਟਾਈਮ ਹੋ ਗਿਆ ਤਿੰਨ ਵੱਜਣ ਵਾਲੇ ਨੇ ਤੇ ਟਾਈਮ ਤਿੰਨ ਵੱਜ ਗਏ ਤੇ ਰੋਟੀ ਖਾਈਏ ਤੇ ਫਿਰ ਅੱਗੇ ਦਾ ਬਲੌਗ ਸ਼ੁਰੂ ਕਰਨੇ ਆ। ਬਾਈ ਆਪਾਂ ਸਾਰੇ ਜਾਂਦੇ ਪਏ ਹਾਂ ਹੁਣ ਦੇਖਣ ਕੋਈ ਰੈਸਟੋਰੈਂਟ ਵਧੀਆ। ਪਿੱਛੇ ਦੇਖਿਆ ਪਰ ਉੱਥੇ ਜਿਹੜੇ ਰੈਸਟੋਰੈਂਟ ਨੇ ਉਹ ਜ਼ਿਆਦਾ ਸੀ ਫੂਡ ਏ ਤੇ ਜਾਂ ਫਿਰ ਫਰਿੱਤ ਹੋ ਗਏ ਜਾਂ ਬਰਗਰ। ਬੜੀਆਂ ਗੱਡੀਆਂ ਲੱਗੀਆਂ ਬਾਈ ਸਾਈਡਾਂ 'ਤੇ, ਤੇ ਅਸੀਂ ਘੱਟੋ ਘੱਟ ਨਾ ਉੱਥੋਂ ਪਿੰਡ ਤੋਂ ਦੋ ਢਾਈ ਕਿਲੋਮੀਟਰ ਦੂਰ ਆ ਗਏ ਹਾਂ ਤੇ ਸਾਈਡਾਂ 'ਤੇ ਜੇ ਗੱਡੀਆਂ ਲੱਗੀਆਂ ਨੇ। ਬਾਈ ਹੁਣ ਆਪਾਂ ਜਾਂਦੇ ਪਏ ਵਾਪਸ ਤੇ ਰੋਟੀ ਖਾਣੀ ਸੀ, ਰੋਟੀ ਦੇਖਦੇ ਪਏ ਸੀ ਆਪਾਂ ਰੈਸਟੋਰੈਂਟ, ਪਰ ਸਾਨੂੰ ਰੈਸਟੋਰੈਂਟ ਪਸੰਦ ਨਹੀਂ ਆਇਆ ਕੋਈ ਉੱਥੇ। ਉੱਥੇ ਸਾ ਜ਼ਿਆਦਾਤਰ ਮਿਲਦੇ ਨੇ ਮੂਲ ਫਰੀਤ, ਉਹ ਤੁਹਾਨੂੰ ਪਤਾ ਆਪਾਂ ਖਾ ਨਹੀਂ ਸਕਦੇ ਪੰਜਾਬੀ ਜ਼ਿਆਦਾ, ਸਾਨੂੰ ਚਾਹੀਦੀ ਗਰਮ ਚੀਜ਼ ਖਾਣ ਵਾਲੀ। ਤੇ ਫਿਰ ਬਾਈ ਨੇ ਕਿਹਾ ਲਾਹਵਰ ਲਾਗੇ ਸਤਾਈ ਕਿਲੋਮੀਟਰ ਇੱਥੋਂ ਤੇ ਅੱਧਾ ਘੰਟਾ ਲੱਗਣਾ, ਤੇ ਇੰਡੀਅਨ ਰੈਸਟੋਰੈਂਟ ਹੈਗੇ ਉੱਥੇ, ਸਾਰਾ ਕੁਛ ਹੈਗਾ। ਫਿਰ ਉੱਥੇ ਜਾਂਦੇ ਪਏ ਹਾਂ, ਉੱਥੇ ਜਾ ਕੇ ਫਿਰ ਇੰਡੀਅਨ ਰੈਸਟੋਰੈਂਟ ਜਾ ਕੇ ਰੋਟੀ ਖਾਂਦੇ ਹਾਂ। ਤੁਸੀਂ ਦੇਖਿਆ ਪਿੱਛੇ ਗੱਡੀਆਂ ਦੇਖਿਆ, ਵਿਊ ਦੇਖਿਆ ਹੋਣਾ ਵਾ ਵੀਡੀਓ 'ਚ ਕਿੰਨਾ ਰਸ਼ ਸੀ ਗੱਡੀਆਂ ਦਾ ਰਸ਼। ਜਿਹੜਾ ਨਾ ਧੁੱਪ ਚੜ੍ਹੀ ਹੋਵੇ ਤੇ ਰਸ਼ ਇੱਥੇ ਹੋਰ ਵੀ ਜ਼ਿਆਦਾ ਹੋ ਜਾਂਦਾ, ਤੇ ਗੱਡੀਆਂ ਬਿਨਾਂ ਜਿੱਦਾਂ ਮਨਾ ਹੁੰਦਾ ਜਿੱਥੇ, ਉੱਥੇ ਵੀ ਗੱਡੀਆਂ ਲਾ ਕੇ ਲੋਕੀ ਤੇ ਦੋ ਦੋ ਕਿਲੋਮੀਟਰ ਦੂਰ, ਤਿੰਨ ਤਿੰਨ ਕਿਲੋਮੀਟਰ ਦੂਰ ਗੱਡੀਆਂ ਲਾ ਕੇ ਸਮੁੰਦਰ ਤੱਕ ਜਾਂਦੇ ਨੇ। ਜੇ ਤੁਸੀਂ ਵੀ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਤੁਸੀਂ ਵੀ ਆਓ, ਪੈਰਿਸ ਰਹਿੰਦੇ ਹੋ ਤਾਂ ਤੁਸੀਂ ਵੀ ਆਓ, ਦੋ ਘੰਟੇ ਦਾ ਰਸਤਾ ਡਰਾਈਵ ਕਰਕੇ ਤੇ ਆ ਕੇ ਜਿਹੜਾ ਪ੍ਰੋਫਿਟ ਕਰੋ ਇੱਥੇ ਆ ਕੇ। ਆਪਾਂ ਬਾਈ ਟਾਈਮ ਨਾਲ ਨਿਕਲਿਆ ਏ। ਇਹ ਦੇਖੋ ਬਾਰਿਸ਼ ਪੈਣ ਲੱਗ ਪਈ ਤੇ ਬੱਦਲ ਕਾਰਨ ਹਨੇਰਾ ਹਨੇਰਾ ਜਿਹਾ ਹੁੰਦਾ ਪਿਆ ਤੇ ਟਾਈਮ ਤੇ ਕੁਛ ਨਹੀਂ ਹੋਇਆ ਅਜੇ। ਤੇ ਆਹ ਆਪਾਂ ਹੁਣ ਪਹੁੰਚ ਗਏ ਹਾਂ ਲਾ ਤੇ ਸਾਈਡ 'ਤੇ ਦੇਖੋ, ਇਹਦੇ ਲਾਵ ਦੇ ਸਾਈਡ 'ਤੇ ਇੱਥੇ ਸਮੁੰਦਰ ਸ਼ੁਰੂ ਹੋ ਗਿਆ ਕਿਨਾਰਿਆਂ 'ਤੇ। ਤੇ ਆਪਾਂ ਜਾਂਦੇ ਪਏ ਹਾਂ ਹੁਣ ਇੰਡੀਅਨ ਰੈਸਟੋਰੈਂਟ ਵੱਲ। ਪਿੱਛੇ ਹੁਣ ਜਿਹੜਾ ਪੋਰਟ ਹੈ, ਪੋਰਟ ਦੁਆਬ, ਤੇ ਆਪਾਂ ਜੀ ਪੀ ਐਸ ਤੇ ਲਾਈ ਸੀ ਲੋਕੇਸ਼ਨ ਤੇ ਇਹ ਸਾਨੂੰ ਲੈ ਕੇ ਆਇਆ ਇੱਥੇ। ਇਹਦੇ ਲਾਗੇ ਹੀ ਇੱਕ ਇੰਡੀਅਨ ਤੇ ਪਾਕਿਸਤਾਨੀ ਰੈਸਟੋਰੈਂਟ ਹੈ, ਉੱਥੇ ਖਾਂਦੇ ਹਾਂ ਰੋਟੀ। ਇਹ ਪਿੱਛੇ ਵਿਊ ਚੈੱਕ ਕਰੋ। ਇੱਥੇ ਹੋਰ ਵੀ ਰੈਸਟੋਰੈਂਟ ਹੈਗੇ ਨੇ ਇੰਡੀਅਨ ਲਾਗੇ, ਪਰ ਬਾਈ ਨੇ ਫੋਨ ਕਰਕੇ ਪੁੱਛਿਆ ਤੇ ਸਿਰਫ ਇਹੀ ਖੁੱਲ੍ਹਾ ਸੀ ਹੁਣ। ਤੇ ਫਿਰ ਆਪਾਂ ਹੁਣ ਇੱਥੇ ਆਏ ਹਾਂ ਰੋਟੀ ਖਾਣ ਤੇ ਖਾਂਦੇ ਹਾਂ ਰੋਟੀ, ਤੇ ਥੋੜ੍ਹੀ ਥੋੜ੍ਹੀ ਹਵਾ ਚੱਲਦੀ ਪਈ ਹੈ ਤੇ ਠੰਡ ਹੈ। ਤੇ ਫਿਰ ਆਪਾਂ ਹੁਣ ਬਹਿਣ ਲੱਗੇ ਹਾਂ ਇੱਥੇ ਅੰਦਰ ਰੋਟੀ ਖਾ ਕੇ, ਤੇ ਹੁਣ ਆਪਾਂ ਚੱਲੇ ਹਾਂ ਪੈਰਿਸ ਵੱਲ ਨੂੰ ਵਾਪਸੀ। ਤੇ ਹੁਣ ਮੇਰੀ ਗੱਡੀ ਚੇਂਜ ਹੋ ਗਈ, ਹੁਣ ਮੈਂ ਆ ਗਿਆ ਵੱਡੇ ਬਾਈ ਨਾਲ, ਬਾਈ ਨਿਸ਼ਾਨ ਨਾਲ, ਉਹਦੀ ਗੱਡੀ 'ਚ, ਤੇ ਸੀਟ ਮੇਰੀ ਅੱਗੇ ਹੀ। ਤੇ ਬਾਈ ਨਿਸ਼ਾਨ ਧੰਨਵਾਦ ਤੇਰਾ ਤੇ ਧੰਨਵਾਦ ਬਾਈ ਨੀਟੇ ਦਾ ਵੀ।
ਬਾਈ ਆਪਾਂ ਨਾ ਰੋਟੀ ਖਾ ਕੇ ਤੇ ਚਲਦਿਆਂ ਨੂੰ ਸਾਨੂੰ ਹੋ ਗਿਆ ਘੰਟਾ ਕੁ ਹੋ ਗਿਆ ਉਸ ਰੈਸਟੋਰੈਂਟ 'ਚ ਰੋਟੀ ਖਾਧੀ, ਜਿਹੜੀ ਤੁਹਾਨੂੰ ਤੁਸੀਂ ਵੀਡੀਓ ਦੇਖਿਆ ਕਿ ਜਿਹੜੇ ਰੈਸਟੋਰੈਂਟ ਗਏ ਆਪਾਂ ਪੋਰਟ ਦੇ ਲਾਗੇ, ਤੇ ਰੋਟੀ ਖਾਣਾ ਤੇ ਬਿਲਕੁਲ ਠੀਕ ਠਾਕ ਸੀ, ਹਨਾ ਭਾਜੀ? ਖਾਣਾ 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 ਵਧੀਆ ਸੀ, ਪਰ ਜਿਹੜੀ ਉਹਨਾਂ ਦੀ ਸਰਵਿਸ ਸੀ ਨਾ, ਸਰਵਿਸ ਜਿਹੜੀ ਜੇ ਕਦੀ ਵੀਡੀਓ ਦੇਖਣ ਵੀ ਕਦੀ ਵੀਡੀਓ ਦੇ ਇੱਦਾਂ ਸਾਹਮਣੇ ਆ ਵੀ ਜਾਵੇ ਤੇ ਖਾਣਾ ਵਧੀਆ ਸੀ ਭਾਈ, ਖਾਣੇ ਦੀ ਕੋਈ ਗੱਲ ਨਹੀਂ ਹੈਗੀ।
ਖਾਣਾ ਠੀਕ ਸੀਗਾ ਨਾ,
ਤੇ ਤੁਹਾਡਾ ਜਿਹੜਾ ਰੇਟ ਆ, ਰੇਟ ਤੁਹਾਡਾ ਹਾਈ ਆ, ਇਹ ਸ਼ਾਂਜਲੀ ਅੱਗਾ ਰੇਟ ਆ, ਤੇ ਪਰ ਜਿਹੜੀ ਸਰਵਿਸ ਸੀ ਉਹ ਸਰਵਿਸ ਥੋੜ੍ਹੀ ਭਾਈ ਢਿੱਲੀ ਸੀ, ਜ਼ੀਰੋ ਸਰਵਿਸ ਸੀ ਨਾ ਉਹਨਾਂ ਦੀ, ਜਿਹੜੀ ਸਰਵਿਸ ਸੀ ਉਹ ਜ਼ੀਰੋ ਸੀ ਭਾਜੀ, ਸੋਰੀ
ਜ਼ੀਰੋ ਢਿੱਲੋਂ ਜ਼ੀਰੋ ਸੀ। ਇਹ ਤੇ ਪੱਕੀ ਗਾਰੰਟੀ ਕਹਿਣਾ ਕਹਿਣਾ ਪਊਗਾ ਕਿ ਖਾਣ ਪੀਣ ਚ ਬਹੁਤ ਵਧੀਆ ਸੀ, ਪਰ ਸਰਵਿਸ ਬਹੁਤ ਢਿੱਲੀ ਸੀ।
ਜੀ। ਸਰਵਿਸ ਜਿਹੜੀ ਉਹ ਢਿੱਲੀ ਸੀ, ਉਹ ਭਾਜੀ ਦੇ ਉੱਥੇ ਪਲੇਟਾਂ ਰੱਖ ਕੇ ਤੇ ਪਲੇਟਾਂ ਤੱਕ ਆਪ ਹੀ ਸਰਵ ਕੀਤੀਆਂ।
ਚਲੋ।
ਤੇ ਚਲੋ ਉਹ ਕੋਈ ਗੱਲ ਨਹੀਂ, ਉਹ ਵੀ ਪਾਕਿਸਤਾਨੀ ਭਰਾ ਨੇ ਸਾਡੇ, ਉਹ ਕੋਈ ਗੱਲ ਨਹੀਂ ਹੁੰਦੀ। ਪਰ ਜਦੋਂ ਜਿਹੜਾ ਕਸਟਮਰ ਜਾਂਦਾ ਨਾ, ਤੇ ਕਸਟਮਰ ਜਾਂਦਾ ਉਹ ਕਸਟਮਰ ਹੀ ਹੁੰਦਾ, ਉਹ ਰੱਬ ਦਾ ਰੂਪ ਹੀ ਹੁੰਦਾ, ਤੇ ਉਹਦੀ ਸੇਵਾ ਕਰਨਾ ਜਿਹੜਾ ਹੁੰਦਾ ਉਹ ਰੈਸਟੋਰੈਂਟ ਦਾ ਹੁੰਦਾ ਧਰਮ, ਕਿਉਂਕਿ ਪੈਸੇ ਲਾਉਂਦਾ। ਤੇ ਜੇ ਉਹ ਵਧੀਆ ਕਰਦੇ ਤਾਂ ਅਸੀਂ ਵਧੀਆ ਵਿਊ ਦੇ ਦੇਣਾ ਸੀ। ਤੇ ਹੁਣ ਉਹਨਾਂ ਨੇ ਖਾਣਾ ਵਧੀਆ ਸੀ, ਖਾਣੇ ਦੀ ਕੋਈ ਗੱਲ ਨਹੀਂ ਹੈਗੀ। ਤੇ ਬਾਕੀ ਚਲੋ ਇਹ ਜਿਹੜਾ ਹੁੰਦਾ ਜਦੋਂ ਆਪਾਂ ਕਿਤੇ ਵੀ ਟਰੈਵਲ ਕਰਨੇ ਆ ਤੇ ਇਹ ਪਾਰਟਸ ਆਫ ਟਰੈਵਲ ਹੁੰਦੇ ਨੇ। ਤੇ ਬਾਕੀ ਜਿਹੜਾ ਐਕਸਪੀਰੀਅੰਸ ਐਕਸਪੀਰੀਅੰਸ ਬਹੁਤ ਵਧੀਆ ਰਿਹਾ ਸਾਡਾ। ਸਵੇਰੇ ਤੁਰੇ ਸੀ, ਦੋ ਘੰਟੇ ਜਾਣ ਤੇ ਦੋ ਢਾਈ ਘੰਟੇ ਆਉਣ ਜਿਹੜੇ ਲੱਗਦੇ ਨੇ। ਰਸਤੇ ਰੋਕ ਕੇ ਜਾਓ, ਕੋਈ ਕਾਹਲੀ ਨਾ ਕਰੋ, ਪੈਟਰੋਲ ਪੰਪ 'ਤੇ ਰੁਕੋ ਵੀਹ ਮਿੰਟ, ਕੌਫੀ ਕੌਫੀ ਪੀਓ ਤੇ ਆਰਾਮ ਨਾਲ ਜਾਓ। ਤੇ ਬਾਕੀ ਬਹੁਤ ਹਾਸੀ ਮਜ਼ਾਕ ਹੋਏ ਸਾਡੇ ਉੱਥੇ, ਤੇ ਬਹੁਤ ਵਧੀਆ ਐਕਸਪੀਰੀਅੰਸ, ਵਧੀਆ ਟਾਈਮ ਪਾਸ ਐਕਸਪੀਰੀਅੰਸ ਜਿਹੜਾ ਬਹੁਤ ਵਧੀਆ ਰਿਹਾ।
ਵਧੀਆ ਟਾਈਮ ਪਾਸ।
ਤੇ ਤੁਸੀਂ ਵੀ ਪੈਰਿਸ ਤੋਂ ਆਓ ਵੀਕਐਂਡ 'ਤੇ ਦੇਖੋ, ਤੇ ਜੇ ਤੁਹਾਨੂੰ ਵੀ ਵਧੀਆ ਲੱਗਦਾ ਤਾਂ ਤੁਸੀਂ ਅੱਗੇ ਵੀ ਜ਼ਰੂਰ ਦੱਸੋ। ਤੇ ਇਹ ਬਲੌਗ ਬਸ ਇੱਥੇ ਹੀ ਖਤਮ ਕਰਨੇ ਆ, ਕਿਉਂਕਿ ਹੁਣ ਪੈਰਿਸ ਜਾਂਦੇ ਅਸੀਂ ਪਹੁੰਚ ਜਾਣਾ ਅੱਧੇ ਘੰਟੇ ਤੱਕ, ਤੇ ਇਸ ਬਲੌਗ ਨੂੰ ਇੱਥੇ ਹੀ ਖਤਮ ਕਰਨੇ ਆ। ਤੇ ਇਹ ਲਾਈਕ ਤੇ ਸ਼ੇਅਰ ਸ਼ੇਅਰ ਜ਼ਰੂਰ ਕਰ, ਜੇ ਤੁਹਾਨੂੰ ਵਧੀਆ ਲੱਗਾ, ਚੰਗਾ ਲੱਗਾ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ, ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਅਗਲੇ ਬਲੌਗ 'ਚ। Thank you, ਧੰਨਵਾਦ ਤੇ ਰੱਬ ਰਾਖਾ।